ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦੋਸਤੋ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਭਲਾ ਕਰਨਾ ਘਰੇ ਬੈਠਿਆਂ ਨੇ ਸਾਡੀ ਹਯਾਪ ਜੀ ਦੇ ਚਰਨਾਂ 'ਚ ਬੇਨਤੀ ਆਏ ਬਜ਼ੁਰਗ ਨੇ ਜੀ ਇਹ ਬਜ਼ੁਰਗ ਯੂਪੀ ਦੇ ਵਿੱਚ ਪੀਲੀ ਭੀਤ ਦੇ ਦੇ ਨਾਲ ਕਿਤੇ ਰਹਿਣ ਵਾਲੇ ਨੇ ਜੀ ਇਹਨਾਂ ਬਜ਼ੁਰਗਾਂ ਨੂੰ 2 ਮਹੀਨੇ ਹੋ ਗਏ ਆਪਣੇ ਪੁੱਤ ਨੂੰ ਭਾਲਦੇ ਹੋਏ ਇਹਨਾਂ ਦਾ ਬੇਟਾ ਪੰਜਾਬ ਦੇ ਵਿੱਚ ਕੰਮ ਕਰਨ ਲਈ ਆਇਆ ਸੀ ਜਿਵੇਂ ਮਜ਼ਦੂਰੀ ਉਹ ਇਹ ਨਾ ਵੀਰਾਂ ਦੇ ਨਾਲ ਜਿਹੜਾ ਨੌਕਰੀ ਜਿਹੜੀ ਉੱਥੇ 2-4 ਦਿਨ ਉਹਨਾਂ ਨੇ ਮਿਹਨਤ ਕੀਤੀ 2-4 ਦਿਨਾਂ ਬਾਅਦ ਵਾਪਸ ਜਿਹੜਾ ਯੂਪੀ ਜਾਣ ਲੱਗਿਆ ਸੀ ਪਰ ਰਸਤੇ ਦੇ ਵਿੱਚੋਂ ਲਾਪਤਾ ਹੋ ਗਿਆ ਬੜੀ ਲੰਬੀ ਚੌੜੀ ਗੱਲ ਆ ਜਿਵੇਂ ਵੀਰ ਉਹਨਾਂ ਨੇ ਦੱਸਿਆ ਨਾਲ ਸਾਡੇ ਗਵੰਢੀ ਪਿੰਡਾਂ ਤੋਂ ਵੀਰ ਆਏ ਨੇ ਅਸੀਂ ਤੁਹਾਨੂੰ ਉਸ ਨੌਜਵਾਨ ਦੀ ਜਿਹੜੀ ਤਸਵੀਰ ਦਿਖਾ ਰਹੇ ਹਾਂ ਆਪ ਜੀ ਨੂੰ ਅਸੀਂ ਵੀਡੀਓ ਦੇ ਉੱਪਰ ਸਾਂਝੀ ਕਰ ਦਿੰਨੇ ਆ ਤਸਵੀਰ ਔਰ ਆਪ ਜੀ ਨੇ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਕਿਉਂਕਿ ਇੰਨਾ ਕੁ ਸ਼ੇਅਰ ਕਰ ਦੇਣਾ ਤਾਂ ਜੋ ਇਹਨਾਂ ਬਜ਼ੁਰਗਾਂ ਦਾ ਬੇਟਾ ਆਪਾਂ ਨੂੰ ਜਲਦੀ ਮਿਲ ਜੇ ਇਹਨਾਂ ਦਾ ਬੇਟਾ ਇਥੋਂ ਪੰਜਾਬ ਦੇ ਵਿੱਚੋਂ ਬੱਸ ਚੜਿਆ ਸੀਗਾ ਜੀ ਵੀਰੇ ਕਿੱਥੇ ਤੱਕ ਗਿਆ ਜੀ ਫਿਰ ਇਹ ਪਾਜੀ ਜੀ ਆਪਣਾ ਸ਼ਕਪਤੀਆਂ ਤੋਂ ਬੈਠਾ ਸੀ ਚੰਡੀਗੜ੍ਹ ਤੋਂ ਤੇ ਹਾਂਜੀ ਹਾਂ ਤੇ ਇਹ ਆਪਣਾ ਪਿੱਪਲੀ ਮਿਊਰ ਟਾਬੇ ਤੱਕ ਗਿਆ ਜੀ ਪਿੱਪਲੀ ਔਰ ਜੀਰਕਪੁਰ ਤੋਂ ਇਹ ਬੱਚਾ ਬੱਸ ਬੈਠਿਆ ਸੀਗਾ ਜੀ 2 ਕੁ ਮਹੀਨੇ ਦੇ ਕਰੀਬ ਹੋ ਗਏ ਲੱਭਦਿਆਂ ਨੂੰ ਤੇ ਇਹ ਪਿੱਪਲੀ ਦੇ ਨੇੜੇ ਤੱਕ ਜਿਹੜਾ ਬੱਚਾ ਪਹੁੰਚਿਆ ਉੱਥੇ ਜਾ ਕੇ ਉੱਤਰਿਆ ਬੱਸ ਤੋਂ ਨਹੀਂ ਉੱਤਰਿਆ ਪਰ ਸਾਡੀ ਬੇਨਤੀ ਆਪ ਜੀ ਦੇ ਚਰਨਾਂ 'ਚ ਆ ਤੁਹਾਡਾ ਲੱਗਣਾ ਕੀ ਆ ਕੁਝ ਵੀ ਨਹੀਂ ਲੱਗਣਾ ਤੁਸੀਂ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਹੋ ਸਕਦਾ ਕਿਸੇ ਦੇ ਕੋਲੇ ਇਹ ਬੱਚਾ ਕਿਸੇ ਦੇ ਆਂਡ ਗਵਾਂਡ ਦੇ ਵਿੱਚ ਕਿਸੇ ਨੇ ਕਿਟਨੈਪ ਕਰ ਲਿਆ ਹੋਵੇ ਜਾਂ ਕਿਸੇ ਨੇ ਦੇਖਿਆ ਹੋਵੇ ਵੀ ਆਂਡ ਗਵਾਂਡ ਫਿਰਦਾ ਕਿਉਂਕਿ ਕਈ ਵਾਰੀ ਗਰਮੀ ਬਹੁਤ ਜ਼ਿਆਦਾ ਇਨਸਾਨ ਨੂੰ ਕੁਝ ਨਹੀਂ ਪਤਾ ਲੱਗਦਾ ਕਦੋਂ ਕੋਈ ਐਸੀਆਂ ਪ੍ਰੋਬਲਮਾਂ ਸ਼ੁਰੂ ਹੋ ਜਾਣ ਅਸੀਂ ਆਪ ਜੀ ਨੂੰ ਨੰਬਰ ਵੀ ਜਿਹੜਾ ਸ਼ੇਅਰ ਕਰਦਾਂਗੇ ਅਸੀਂ ਆਪ ਜੀ ਨੂੰ ਤਸਵੀਰ ਜਿਹੜੀ ਵੀਰ ਦੀ ਦਿਖਾਈ ਆ ਸਾਡੀ ਬੇਨਤੀ ਹੈ ਅਸੀਂ ਇਸ ਵਕਤ ਲਚਕਾਣੀ ਪਿੰਡ ਆਪਣਾ ਫਰਜ ਸੇਵਾ ਸੁਸਾਇਟੀ ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ ਆ ਸਾਡਾ ਮਕਸਦ ਸਿਰਫ ਇਹਨਾਂ ਦਾ ਬੱਚਾ ਲੱਭਣਾ ਕਿਉਂਕਿ ਸਾਡੇ ਕੋਲੇ ਹੋਰ ਕੋਈ ਰਸਤਾ ਨਹੀਂ ਪੁਲਿਸ ਕੋਲੇ ਰਿਪੋਰਟਾਂ ਕਰਾ ਲੀਆਂ ਵੀਰ ਉਹਨਾਂ ਨੇ ਬਜ਼ੁਰਗਾਂ ਨੇ ਗਵਾਹੀਆਂ ਸਾਰਾ ਕੁਝ ਜਿਹੜਾ ਕਰ ਸਕਦਾ ਸੀ ਪਰਿਵਾਰੋਂ ਕੀਤਾ ਔਰ ਇਨ੍ਹਾਂ ਵੀਰਾਂ ਨੇ ਵੀ ਜੋ ਮਤਲਬ ਮਿਹਨਤ ਕਰਨੀ ਸੀਗੀ ਪਰਿਵਾਰ ਨੇ ਬੱਚੇ ਨੂੰ ਲੱਭਣ ਦੀ ਉਹ ਕੀਤੀ ਪਰ ਹੁਣ ਸਾਡੇ ਕੋਲ ਇੱਕ ਸੋਸ਼ਲ ਮੀਡੀਆ ਜਿਹੜਾ ਕੁਝ ਵੀ ਕਰ ਸਕਦਾ ਕਿਉਂਕਿ ਸਾਨੂੰ ਇੰਨਾ ਯਕੀਨ ਆ ਸੋਸ਼ਲ ਮੀਡੀਆ ਤੇ ਇਹ ਅੱਜ ਦੇ ਸਮੇਂ ਦੇ ਵਿੱਚ ਇਹ ਕੁਝ ਵੀ ਕਰ ਸਕਦਾ ਸੋਸ਼ਲ ਮੀਡੀਆ ਇਸ ਕਰਕੇ ਆਪ ਜੀ ਨੇ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰਨਾ ਤਾਂ ਜੋ ਇਹਨਾਂ ਦਾ ਬੱਚਾ ਆਪਾਂ ਨੂੰ ਆਪਾਂ ਅਗਲੀ ਵੀਡੀਓ ਇਸ ਤਰੀਕੇ ਨਾਲ ਪਾਈਏ ਫਿਲੋਂ ਭਾਈ ਤੁਹਾਡਾ ਬੱਚਾ ਤੁਹਾਡੇ ਹਵਾਲੇ ਕੀਤਾ ਜਿੱਦਾਂ ਆਪਾਂ ਪਹਿਲਾਂ ਕਿੰਨੇ ਹੀ ਵੀਰਾਂ ਨੂੰ ਘਰੋ ਘਰੀ ਪਹਛਾ ਚੁੱਕੇ ਆਂ ਜੀ ਇਸ ਵਕਤ ਆਪਣੇ ਕੋਲੇ ਬਹੁਤ ਵੱਡੀ ਮਾਤਰਾ ਚ ਵੀਰ ਹਜੇ ਵੀ ਬਹੁਤ ਨਹੀਂ ਜਿਹੜੇ ਆਪਣੇ ਕੋਲੇ ਰਹਿੰਦੇ ਨੇ ਜਿਨ੍ਹਾਂ ਦੇ ਘਰ ਲੱਭਣੇ ਬਾਕੀ ਨੇ ਪਰ ਤੁਸੀਂ ਵੀਡੀਓ ਹੀ ਨਹੀਂ ਸ਼ੇਅਰ ਕਰਦੇ ਇਸ ਕਰਕੇ ਕੋਈ ਹੋਰ ਸਨੇਹਾ ਤੁਸੀਂ ਦੇਣਾ ਜੀ ਤਾਂ ਤੁਸੀਂ ਬੋਲ ਸਕਦੇ ਹੋ ਬਸ ਜੀ ਆਪਾਂ ਦੇ ਹੀ ਕਹਿੰਨੇ ਆ ਜੀ ਵੀਰ ਜੀ ਉਹ ਜਿਹੜਾ ਗਵਾਚਿਆ ਵੀ ਉਹ ਆਪਾਂ ਨੂੰ ਮਿਲ ਜੇ ਉਹਦੀ ਭਾਲ ਮਿਲ ਜੇ ਵੀ ਪਾਨੂੰ ਪਤਾ ਲੱਗ ਜੀ ਉਹਨਾਂ ਦਾ ਜੀ ਬਾਪੂ ਜੀ ਤੁਸੀਂ ਫਿਰ ਮਤਲਬ ਮੁੰਡਾ ਤੁਹਾਡੀ ਉਹਦੀ ਉਮਰ ਕਿੰਨੀ ਸੀ ਵੀਰ ਦੀ ਉਹ 31 ਸਾਲ ਆ ਦੇ ਠੀਕ ਹੈ ਤੁਸੀਂ ਮਤਲਬ ਫਿਰ ਕਿੰਨਾ ਕੁ ਟਾਈਮ ਹੋ ਗਿਆ ਕੀ ਅਸਲ ਹੋਇਆ ਕੀ ਛੋਟੇ ਜਿਹੇ ਸ਼ਬਦਾਂ ਚ ਤੁਸੀਂ ਦੱਸ ਦਿਓ ਜੀ ਹੁਸਨ ਦੀ ਆਵਾਜ਼ ਆ ਆਪਣੇ ਮ제 ਕੰਮ ਕਰਨ ਆਇਆ ਹੈ ਵਾਫੇ ਜਾਣ ਰਿਹਾ ਸੀ ਉਹ ਮੈਂ ਕਰਨਾਲ ਉਥੋਂ ਕਰਾ ਕਰਨਾਟਾ ਬਿਲਕੁਲ ਮਿਊਟ ਆ ਬੇਰੇ ਜਾ ਕੇ ਉਹ ਗਾਂ ਸੋ ਨਹੀਂ ਹੋਣਿਆ ਬਈ ਉਤਰ ਗਿਆ ਆ ਜਾਂ ਨਹੀਂ ਉਤਰ ਗਿਆ ਇਹ ਤੋਂ ਪਤਾ ਨਹੀਂ ਲੱਗਣਿਆ ਮੈਨੂੰ ਠੀਕ ਹੈ ਤੁਹਾਡੇ ਇੱਕੋ ਬੇਟਾ ਹੀ ਤੁਹਾਡੇ ਕੋਲੇ ਦੋ ਬੇਟੇ ਇੱਕ ਵੱਡਾ ਆ ਨਿੱਕਾ ਠੀਕ ਹੈ ਜੀ ਠੀਕ ਹੈ ਇਹਦੀ ਉਮਰ ਕਿੰਨੀ ਕੀ ਸੀ ਮੁੰਡੇ ਦੀ 31 ਸਾਲੇ ਦੀ ਆ 31 ਸਾਲ ਹਾਂਜੀ ਠੀਕ ਹੈ ਜੀ ਤੇ ਇਹਨਾਂ ਦਾ ਵਿਆਹ ਹੋਇਆ ਸੀ ਹਾਂਜੀ ਵਿਆਹ ਬੱਚੇ ਨੇ ਇੱਕ ਇੱਕ 50 ਸਾਲ ਬੱਚਾ ਲੱਲਾ ਤਾਂ ਮੁੰਡਾ ਤੇ ਵੱਡੀ ਕੁੜੀ ਆ 60 ਸਾਲਾਂ ਦੇ ਦੇਖੋ ਦੋ ਬੱਚੇ ਘਰ ਦੇ ਵਿੱਚ ਪਰੇਸ਼ਾਨ ਨੇ ਇੱਕ ਜੀਵਨ ਸਾਥੀ ਇੱਕ ਬੱਚਿਆਂ ਦਾ ਫਿਊਚਰ ਰੁਲ ਜਾਣਾ ਜੇ ਤੁਸੀਂ ਇਹਨਾਂ ਦਾ ਜਿਹੜਾ ਬਾਪ ਘਰੇ ਲੱਭ ਕੇ ਨਾ ਭੇਜਿਆ ਦੇਖੋ ਪਿਤਾ ਨੇ ਤਾਂ ਫਰਜ ਨਿਭਾਰਿਆ ਇੱਕ ਪਿਤਾ ਆਪਣੇ ਪੁੱਤ ਨੂੰ ਜਿਹੜਾ ਕਿਹਦੇ ਗਲੀ ਗਲੀ ਲੱਭਦਾ ਫਿਰ ਰਿਹਾ ਪਰ ਜਿਹੜੇ ਇਹਨਾਂ ਦੇ ਬੱਚੇ ਰੁੱਲਣਗੇ ਉਹਨਾਂ ਦਾ ਫਿਊਚਰ ਤੁਹਾਡੇ ਹੱਥ ਦੇ ਵਿੱਚ ਆ ਤੁਸੀਂ ਇੱਕ ਬਟਨ ਦਬਕ ਕੇ ਅੱਗੇ ਭੇਜ ਕੇ ਉਹਨਾਂ ਬੱਚਿਆਂ ਦਾ ਫਿਊਚਰ ਬਣਾ ਸਕਦੇ ਹੋ ਕਿਉਂਕਿ ਬਾਪ ਤੋਂ ਬਿਨਾ ਬੱਚਿਆਂ ਦਾ ਫਿਊਚਰ ਰੁੱਲ ਜਾਂਦਾ ਇਕੱਲੀ ਮਾਂ ਨੂੰ ਜਿਹੜਾ ਸਮਾਂ ਕੱਟਣਾ ਬੜਾ ਮੁਸ਼ਕਲ ਹੁੰਦਾ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਸਾਡੇ ਨੰਬਰ ਦਿੱਤੇ ਗਏ ਨੇ ਆਪ ਜੀ ਜਿੱਥੇ ਵੀ ਕਿਤੇ ਤੁਸੀਂ ਐਸੇ ਵੀਰ ਨੂੰ ਦੇਖਦੇ ਹੋ ਉਸ ਵੀਰ ਦਾ ਨਾਮ ਬਰਿੰਦਰ ਸਿੰਘ ਆ ਹੱਥ ਦੇ ਉੱਪਰ ਵੀ ਲਿਖਿਆ ਵਾ ਜੀ ਵਿਰਿੰਦਰ ਸਿੰਘ ਔਰ ਇਹਨਾਂ ਦੇ ਬਾਪੂ ਜੀ ਦਾ ਨਾਮ ਹੈਗਾ ਰਣਜੀਤ ਸਿੰਘ ਜਿਹੜੇ ਥਾਣਾ ਕਰੈਲੀ ਥਾਣਾ ਕਰੈਲੀ ਥਾਣਾ ਥਾਣਾ ਕਰੈਲੀ ਜ਼ਿਲ੍ਹਾ ਭੀਲੀਪੀਤ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਜੀ ਆਪ ਜੀ ਨੇ ਇਸ ਚੀਜ਼ ਨੂੰ ਸ਼ੇਅਰ ਕਰਨਾ ਪੰਜਾਬ ਦੇ ਵਿੱਚ ਮਜ਼ਦੂਰੀ ਕਰਨ ਬੱਚਾ ਆਇਆ ਸੀ ਪਰ ਅੱਜ ਤੱਕ ਘਰੇ ਨਹੀਂ ਪਹੁੰਚਿਆ 2 ਮਹੀਨੇ ਹੋ ਗਏ ਨੰਬਰ ਵੀ ਅਸੀਂ ਆਪ ਜੀ ਨੂੰ ਜਿਹੜਾ ਸਕਰੀਨ ਦੇ ਉੱਪਰ ਦਿੱਤੇ ਹੋਏ ਨੇ ਦੁਬਾਰਾ ਬੋਲ ਵੀ ਦਿੰਨੇ ਬਾਪੂ ਜੀ ਦਾ ਨੰਬਰ 9411 292329 9411 292329 ਔਰ ਇਸ ਨੰਬਰ ਤੇ ਸਾਡੇ ਨਾਲ ਜਰੂਰ ਸੰਪਰਕ ਕੀਤਾ ਜਾਵੇ ਬਾਪੂ ਜੀ ਦੇ ਨੰਬਰ ਆ ਧੰਨਵਾਦ ਆਪ ਜੀ ਦਾ ਹਸਦੇ ਵਸਦੇ ਰਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ